ਆਸ਼ਾਪੂਰਨੀ ਸਮਾਜ ਸੁਧਾਰ ਸਭਾ ਵੱਲੋਂ ਪ੍ਰਧਾਨ ਵਿਨੋਦ ਕੁਮਾਰ ਦੀ ਅਗਵਾਈ ਹੇਠ ਰਾਸ਼ਨ ਵੰਡ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ। 198 ਇਸ ਰਾਸ਼ਨ ਵੰਡ ਪ੍ਰੋਗਰਾਮ ਵਿਖੇ ਬਤੌਰ ਮੁੱਖ ਅਤਿਥੀ ਦੇ ਰੂਪ ਦੇ ਵਿੱਚ ਸਮਾਜ ਸੇਵਕ ਅਤੇ ਕੈਲੇਡੋਨੀਅਨ ਇੰਟਰਨੈਸ਼ਨਲ ਸਕੂਲ ਦੇ ਫਾਊਂਡਰ ਸ਼੍ਰੀਜਲ ਗੁਪਤਾ ਨੇ ਸ਼ਿਰਕਤ ਕੀਤੀ, ਜਿਨ੍ਹਾਂ ਨੇ ਆਪਣੇ ਕਰ ਕਮਲਾਂ ਦੇ ਨਾਲ ਜ਼ਰੂਰਤਮੰਦਾਂ ਨੂੰ ਰਾਸ਼ਨ ਵੰਡਿਆ ਅਤੇ ਇਸ ਸਭਾ ਵੱਲੋਂ ਕੀਤੇ ਜਾ ਰਹੇ ਸ਼ੁਭ ਕੰਮਾਂ ਦੀ ਉਹਨਾਂ ਨੇ ਸ਼ਲਾਘਾ ਵੀ ਕੀਤੀ। ਉਹਨਾਂ ਨੇ ਕਿਹਾ ਕਿ ਸਮਾਜ ਦੀ ਸੇਵਾ ਜਿੰਨੀ ਕੀਤੀ ਜਾਵੇ, ਉਨੀ ਥੋੜ੍ਹੀ ਹੈ, ਕਿਉਂਕਿ ਸਮਾਜ ਦਾ ਹਰ ਆਦਮੀ ਇੱਕ ਅਹਿਮ ਹਿੱਸਾ ਹੁੰਦਾ ਹੈ ਤੇ ਸਾਨੂੰ ਸਮਾਜ ਦੇ ਹਰ ਦੁੱਖ ਸੁੱਖ ਵਿੱਚ ਕੰਮ ਵੀ ਆਉਣਾ ਚਾਹੀਦਾ ਹੈ ਤੇ ਸਮਾਜ ਨੂੰ ਅੱਗੇ ਲਿਜਾਉਣ ਵਿੱਚ ਆਪਣਾ ਸਹਿਯੋਗ ਵੀ ਦੇਣਾ ਚਾਹੀਦਾ ਹੈ।
ਜੈਕਾਰਾ ਮਾਂ ਆਸ਼ਾਪੂਰਨੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਅੱਜ ਮਾਂ ਆਸ਼ਾਪੂਰਨੀ ਦੇ ਆਸ਼ੀਰਵਾਦ ਦੇ ਨਾਲ 198ਵਾਂ ਰਾਸ਼ਨ ਵਿਤਰਨ ਸਮਾਰੋਹ, ਜਿਹਦੇ ਵਿੱਚ 85 ਜ਼ਰੂਰਤਮੰਦ ਪਰਿਵਾਰਾਂ ਨੂੰ ਰਾਸ਼ਨ ਵੰਡਿਆ ਜਾਏਗਾ। ਮਾਂ ਦੇ ਦਰਬਾਰ ਦੇ ਵਿੱਚ ਸ਼੍ਰੀ ਸ਼੍ਰੀਜਲ ਗੁਪਤਾ ਜੀ ਮਹਾਰਾਣੀ ਦੇ ਦਰਬਾਰ 'ਚ ਅੱਜ ਹਾਜ਼ਰੀ ਲਵਾਉਣ ਆਏ ਨੇ। ਮਾਂ ਇਹ ਆਪਣੇ ਸ਼ੁਭ ਹੱਥਾਂ ਨਾਲ ਜ਼ਰੂਰਤਮੰਦ ਪਰਿਵਾਰਾਂ ਨੂੰ ਰਾਸ਼ਨ ਵੰਡਣਗੇ। ਮੈਂ ਮਾਂ ਦੇ ਅੱਗੇ ਬੇਨਤੀ ਕਰਨਾ, ਇਹ ਸਾਡੇ ਸ਼ਹਿਰ ਦੇ ਬੜੇ ਪ੍ਰਸਿੱਧ ਉਦਯੋਗਪਤੀ ਨੇ, ਮਾਂ ਇਹਨਾਂ ਦੇ ਸਿਰ ਦੇ ਉੱਤੇ ਆਸ਼ੀਰਵਾਦ ਦਾ ਹੱਥ ਰੱਖੇ ਤਾਂ ਕਿ ਅੱਗੋਂ ਵੀ ਇਹਨਾਂ ਦੇ ਕੰਮਕਾਜ 'ਚ ਹੋਰ ਵਾਧੇ ਪੈਣ ਔਰ ਇਹਨਾਂ ਦੀ ਸਿਹਤ ਨੂੰ ਤੰਦਰੁਸਤੀ ਬਖਸ਼ੇ ਮਹਾਰਾਣੀ। ਔਰ ਇਹ ਬੜੇ ਵੱਡੇ ਸਮਾਜ ਸੇਵਕ ਵੀ ਹੈ। ਅੱਜ ਬੜਾ ਕੀਮਤੀ ਟਾਈਮ ਕੱਢ ਕੇ ਮਹਾਰਾਣੀ ਦੇ ਦਰਬਾਰ 'ਚ ਹਾਜ਼ਰ ਹੋਏ ਨੇ। ਮੈਂ ਮਾਂ ਅੱਗੇ ਬੇਨਤੀ ਕਰਨਾ, ਇਹਨਾਂ ਦੇ ਸਿਰ ਤੇ ਆਸ਼ੀਰਵਾਦ ਦਾ ਹੱਥ ਰੱਖਣ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਜੈ ਮਾਤਾ ਦੀ ਸਾਰਿਆਂ ਨੂੰ। ਮੈਂ ਅੱਜ ਇੱਥੇ ਆਸ਼ਾਪੂਰਨੀ ਮੰਦਰ ਮਾਤਾ ਦੇ ਦਰਬਾਰ ਤੇ ਹਾਜ਼ਰੀ ਲਾਉਣ ਆਇਆ ਮਾਤਾ ਦੇ ਬੁਲਾਵਾ ਤੇ। ਤੇ ਅੱਜ ਇਹ ਜਾਣ ਕੇ ਮੈਨੂੰ ਬਹੁਤ ਜ਼ਿਆਦਾ ਪ੍ਰਸੰਨਤਾ ਹੋ ਰਹੀ ਹੈ ਕਿ ਜਿਹੜੀ ਸਾਡੀ ਮਾਤਾ ਆਸ਼ਾਪੂਰਨੀ ਮੰਦਰ ਜੀ ਦੀ ਜਿਹੜੀ ਕਮੇਟੀ ਹੈ, ਉਹ ਪਿਛਲੇ 198 ਮਹੀਨਿਆਂ ਤੋਂ, ਤਕਰੀਬਨ 10 ਸਾਲ ਜਾਂ 8-9 ਸਾਲ ਤੋਂ ਲਗਾਤਾਰ ਹਰ ਮਹੀਨੇ ਜ਼ਰੂਰਤਮੰਦ ਪਰਿਵਾਰਾਂ ਨੂੰ ਰਾਸ਼ਨ ਦੇ ਰਹੀ ਹੈ। ਹਰ ਮਹੀਨੇ ਤਕਰੀਬਨ 100 ਪਰਿਵਾਰਾਂ ਨੂੰ, ਜਿਸ ਤਰ੍ਹਾਂ ਅੱਜ 85 ਪਰਿਵਾਰਾਂ ਨੂੰ ਇਹ ਰਾਸ਼ਨ ਡੋਨੇਟ ਕਰ ਰਹੀ ਹੈ। ਇਹਨਾਂ ਤੇ ਇਸ ਕਮੇਟੀ ਤੇ ਮਾਤਾ ਦਾ ਭਰਪੂਰ ਆਸ਼ੀਰਵਾਦ ਹੈ, ਤਾਂ ਕਿ ਐਸੀ ਕਰਕੇ ਇਹ ਸਮਾਜ ਸੇਵਾ ਦਾ ਇਹ ਜਿਹੜਾ ਉਪਰਾਲਾ ਹੈ ਕਰ ਰਹੇ ਨੇ। ਤੇ ਇਹ ਜਾਣ ਕੇ ਅੱਜ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ। ਮੈਂ ਧੰਨਵਾਦ ਕਰਾਂਗਾ ਕਮੇਟੀ ਦੇ ਹਰ ਮੈਂਬਰ, ਖਾਸ ਕਰ ਪ੍ਰਧਾਨ ਜੀ ਮਲਹੋਤਰਾ ਜੀ, ਗੋਪਾਲ ਕ੍ਰਿਸ਼ਨ ਭੰਡਾਰੀ ਜੀ, ਮਹਾਜਨ ਸਾਹਿਬ, ਹੋਰ ਜਿੰਨੇ ਵੀ ਮੈਂਬਰ ਨੇ ਕਮੇਟੀ ਦੇ, ਅਹੁਦੇਦਾਰ ਨੇ, ਕਿ ਪਰਮਾਤਮਾ ਭੋਲੇਨਾਥ, ਮਾਤਾ ਰਾਣੀ ਇਹਨਾਂ ਨੂੰ ਤਰੱਕੀ ਬਖਸ਼ੇ ਤੇ ਹੋਰ ਸਕਸ਼ਮ ਕਰੇ ਕਿ ਸਾਡੇ ਸ਼ਹਿਰ ਦੇ ਜ਼ਰੂਰਤਮੰਦ ਵਰਗ ਨੂੰ ਸਹਾਇਤਾ ਪਹੁੰਚ ਸਕੇ। ਇਸ ਦੇ ਨਾਲ ਅੱਜ ਮਾਂ ਦੇ ਦਰਬਾਰ ਤੇ ਇੱਕ ਅਰਜ਼ ਲਗਾਈ ਹੈ ਕਿ ਇਸ ਵੇਲੇ ਪੰਜਾਬ ਪਠਾਨਕੋਟ ਬਹੁਤ ਕਰੂਸ਼ਲ ਟਾਈਮ ਤੋਂ ਜਾ ਰਿਹਾ, ਉਹਨਾਂ ਦੀ ਕਿਰਪਾ ਸਾਰਿਆਂ ਤੇ ਬਣੀ ਰਹੇ ਤੇ ਪੰਜਾਬ ਮੁੜ ਆਪਣੇ ਪੈਰਾਂ ਤੇ ਫਿਰ ਤੋਂ ਖੜਾ ਹੋ ਸਕੇ। ਜੈ ਮਾਤਾ ਦੀ।